ਮਾਨਯੋਗ ਸੀਐਮ ਸਾਹਿਬ ਦੀ ਜੁਗ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫਿਰ ਮਿਲੀ ਹੈ 3 ਕਿਜੀ 120 ਗ੍ਰਾਮ ਹਿਰੋਇਨ ਫੜੀ ਹੈ ਤਿੰਨ ਮੁਲਜ਼ਮ ਫੜੇ ਆ ਔਰ ਇਹ ਦੋ ਲੇਡੀਜ਼ ਨੇ ਜੁੜੀਆਂ ਕਿ ਬੜੀ ਐਕਟਿਵਲੀ ਡਰਗ ਟ੍ਰੇਡ ਦੇ ਵਿੱਚ ਇਨਵੋਲਡ ਸਿਗੀਆਂ ਐਸਪੀਓ ਮੁਕੰਪੂਰਾ ਹਰਪ੍ਰਕਾਸ਼ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਔਰ ਜਿਹੜੀ ਹੈ ਇਹ ਡਰਗ ਦਾ ਧੰਦਾ ਕਰ ਰਹੀ ਹੈ ਉਹਦੇ ਕੋਲ ਸ਼ਾਇਦ ਕੋਈ ਕੰਸਾਈਨਮੈਂਟ ਹੈ ਜੋ ਜਨੇ ਫੜਿਆ ਗਿਆ ਤੇ ਸਾਰੀ ਇਹ 10 ਕਿਜੀ 120 ਗ੍ਰਾਮ ਜਿਹੜੀ ਹੈ ਤੋਂ ਰਿਕਵਰ ਹੋਈ ਛੇ ਪੈਕੇਟ ਹਿਰੋਇਨ ਦੇ ਸਾਰੇ ਜਿਵੇਂ ਪਾਕਿਸਤਾਨ ਦੇ थ्रू ਆਏ ਹੈ बिकॉज ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕਰਾਸ ਬਾਰਡਰ ਆਉਂਦੀ ਸੀ ਇਹ ਤਿੰਨੋਂ ਇੱਕ ਪਰਿਵਾਰ ਨੇ ਹਰਪ੍ਰੀਤ ਕੌਰ ਮੁਸਕਾਨ ਤੇ ਨਿਰਲ ਸ਼ਰਮਾ ਤੇ ਇਹਦੇ ਚ ਮੁਸਕਾਨ ਤੇ ਨਿਰਲ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ ਮਸਕਾਨ ਤੇ ਨੀਰਲ ਸ਼ਰਮਾ ਜਿਹੜੇ ਬ੍ਰਦਰਸ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ-ਇਨ-ਲॉ ਹੈ। ਇਹਦੇ ਵਿੱਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ-ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ। ਜਿੱਚ ਅਰਸ਼ਦੀਪ ਸਿੰਘ ਪੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰਿਕ ਤੁੰਪਾਈ ਦਾ ਹੋਰ ਹੈ। ਇਹ ਸਾਰੇ ਇਹ ਬੰਦੇ ਜਿਹੜੇ ਤੁੰਪਾਈ ਮੁਖੰਪੁਰਾ ਇੱਥੇ ਦੇ ਰਹਿਣ ਵਾਲੇ ਹੈ। ਉਹ ਤੋਂ ਲਿਆ ਕੇ ਇਹ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ ਤੇ ਅਰਸ਼ਦੀਪ ਤੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਆ ਵੇਚੀ ਜਾਂਦੀ ਸੀ ਸੋ ਇਹਦੇ ਵਿੱਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੈਨ ਨੇ ਔਰ ਫਾਈਨੈਂਸ਼ੀਅਲ ਐਂਗਲ ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ ਤਾਂ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਗਪਾਤ ਇੰਨਾ ਜੀ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ ਏਸੀਪੀ ਗਗਨਦੀਪ ਔਰ ਐਸਐਚਓ ਮੁਕੰਪੁਰਾ ਹਰਪ੍ਰਕਾਸ਼ ਜੀ ਦੀ ਟੀਮ ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਾਕਿਸਤਾਨ ਬੇਸ ਸਮਗਲਰ ਸਾਡੇ ਇੰਡੀਅਨ ਟੈਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ ਜਿਵੇਂ ਅਰਸ਼ਦੀਪ ਵਗੈਰਾ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ ਵਿੱਚ ਨਾਮਿਨੇਟ ਕੀਤਾ ਹੈ ਬਹੁਤ ਜਲਦੀ ਇਹ ਚ ਹੋਰ ਖ਼ਬਰਾਂ ਵੀ ਹੋਣ